ਹਾਂਜੀ ਪਿਆਰੇ ਦੋਸਤੋ, ਜਿਸ ਤਰ੍ਹਾਂ ਕਿ ਆਪਾਂ ਪਿਛਲੀਆਂ ਵੀਡੀਓ ਤੁਹਾਨੂੰ ਪਤਾ ਕਿ ਆਪਾਂ ਅਜੇ ਯੂਪੀ ਦੇ ਵਿੱਚ ਹੀ ਆ। ਇੱਥੇ ਇੱਕ ਇਹ ਬੜੀ ਅਜੀਬ ਚੀਜ਼ ਆ, ਇੰਨਾ ਅਮਨੋ ਅਮਾਨ ਜੋਗੀ ਦੇ ਰਾਜ ਦੇ ਵਿੱਚ ਆਇਆ ਵਾ ਕਿ ਆ ਵੇਖੋ, ਮੋਟਰਸਾਈਕਲ ਦੁਕਾਨਾਂ ਦੇ ਗਾੜੀ ਲੱਗੇ ਆ ਇੱਕ, ਇਹ ਪਤਾ ਨਹੀਂ ਹੈ ਕਿਹਦੇ ਕਿਹਦੇ ਆ, ਦੋ, ਤਿੰਨ, ਇਹ ਤਿੰਨਾਂ ਦੀ ਉਧਰ ਵੀ ਵੇਖੀਏ ਕਿਸੇ ਦੀ ਵੀ, ਇਹਨਾਂ ਦੀਆਂ ਚਾਬੀਆਂ ਵਿੱਚ ਹੀ ਲੱਗੀਆਂ ਆ। ਕਹਿਣਿਆ ਇੱਥੇ ਚੋਰੀ ਚੋਰੀ ਕੋਈ ਨਹੀਂ ਹੈਗੀ। ਉਹ ਵੇਖੋ ਗਾੜੀ ਵੀ ਵਿੱਚੇ ਚਾਬੀਆਂ ਲੱਗੀਆਂ। ਜੀ। ਤੇ ਦੂਜੀ ਦੂਜੀ ਸਭ ਤੋਂ ਵਧੀਆ ਗੱਲ ਇਹ ਆ ਕਿ ਇੱਥੇ ਹੁਣ ਨਵਰਾਤੇ ਚੱਲ ਰਹੇ ਆ। ਇੱਥੇ ਇਹਨਾਂ ਦਿਨਾਂ ਦੇ ਵਿੱਚ ਬਿਲਕੁਲ ਮੱਛੀ ਮੀਟ ਵਾਲੀ ਦੁਕਾਨ ਨਹੀਂ ਖੁੱਲੀ ਮਿਲੂਗੀ। ਜੇ ਕਿਸੇ ਨੂੰ ਮਿਲ ਗਈ ਤਾਂ ਉਹਨੂੰ ਯੂਪੀ ਸਰਕਾਰ ਜੇਲ੍ਹ ਕਰ ਦੇਗੀ, ਜੁਰਮਾਨਾ ਕਰ ਦੇਗੀ। ਤੇ ਸਾਡੇ ਪੰਜਾਬ ਦੇ ਵਿੱਚ ਬੜੀ ਬਦਕਿਸਮਤੀ ਵਾਲੀ ਗੱਲ ਵਾ ਵੀ ਅਜੇ ਤੱਕਰ ਸਾਡੇ ਜਿਹੜੇ ਚੀਫ ਮਿਨਿਸਟਰ ਆ, ਸਾਰੇ ਹੀ ਸਿੱਖ ਧਰਮ ਦੇ ਨਾਲ ਰਿਲੇਟਡ ਪੱਗਾਂ ਵਾਲੇ ਆ, ਪਰ ਇਹਨਾਂ ਨੇ ਧਾਰਮਿਕ ਸਥਾਨਾਂ ਤੇ ਉਸ ਤਰ੍ਹਾਂ ਤੇ ਬੰਦ ਕਰਨੇ ਛੱਡੇ। ਜਿੱਦਣ ਸ਼ਹੀਦੀ ਦਿਹਾੜੇ ਜਦੋਂ ਆਉਂਦੇ ਉਦੋਂ ਵੀ ਉਹਦੇ ਆਲੇ ਦੁਆਲੇ ਮੱਛੀ ਮੀਟ ਵਾਲੀਆਂ ਦੁਕਾਨਾਂ ਖੁੱਲੀਆਂ ਹੁੰਦੀਆਂ। ਇਹਨਾਂ ਨੇ ਇਸ ਅਕੋਰਡਿੰਗ ਕੋਈ ਲਾਅ ਹੀ ਨਹੀਂ ਬਣਾਇਆ। ਤੇ ਇੱਥੇ ਜੋਗੀ ਨੇ ਇਕੱਲਾ ਇਹ ਹੀ ਨਹੀਂ, ਇੱਥੋਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਆ ਉਹ ਵੀ ਸਾਰਾ ਐ ਸਾਫ਼ ਕਰ ਦਿੱਤਾ ਆ।